अबे आगे टकरा जाएगी।
ਚਲੋ ਚਲੋ ਚਲੋ।
ਉੱਤਰਾਖੰਡ ਦੇ ਮਨਸੂਰੀ ਦੇ ਵਿੱਚ ਭਾਰੀ ਬਾਰਿਸ਼, ਕੈਂਪਟੀ ਫਾਲ ਦਾ ਰੌਦਰ ਰੂਪ ਦੇਖ ਕੇ ਲੋਕ ਡਰੇ। ਮੌਸਮ ਵਿਭਾਗ ਨੇ ਕੀਤਾ ਔਰੰਜ ਅਲਰਟ ਜਾਰੀ। ਤੁਹਾਨੂੰ ਦੱਸ ਦਈਏ ਕਿ ਉੱਤਰਾਖੰਡ ਦੇ ਵਿੱਚ ਮੌਸਮ ਨੇ ਮਿਜ਼ਾਜ ਬਦਲ ਲਿਆ ਹੈ। ਹੁਣ ਕੈਂਪਟੀ ਫਾਲ ਦੇ ਵਿੱਚ ਭਾਰੀ ਬਾਰਿਸ਼ ਦੇ ਚਲਦਿਆਂ ਵਾਟਰਫਾਲ ਦੇ ਵਿਕਰਾਲ ਰੂਪ ਲੈ ਲਿਆ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਉੱਤਰਾਖੰਡ ਦੇ ਵਿੱਚ ਮੌਸਮ ਕਾਫੀ ਭਿਆਨਕ ਰੂਪ ਲੈ ਚੁੱਕਾ ਹੈ। ਮਨਸੂਰੀ ਦੇ ਵਿੱਚ ਰਵੀਵਾਰ ਨੂੰ ਬਹੁਤ ਭਾਰੀ ਬਾਰਿਸ਼ ਹੋਈ ਹੈ, ਜਿਸ ਨੇ ਦਿਲ ਦਹਿਲਾਣ ਵਾਲਾ ਮੰਜ਼ਰ ਪੈਦਾ ਕਰ ਦਿੱਤਾ। ਕੈਂਪਟੀ ਫਾਲ ਦੇ ਵਿੱਚ ਐਤਵਾਰ ਨੂੰ ਭਾਰੀ ਬਾਰਿਸ਼ ਦੇ ਦੌਰਾਨ ਕੈਂਪਟੀ ਫਾਲ ਦੇ ਵਿਕਰਾਲ ਰੂਪ ਦੇ ਕਾਰਨ ਲੋਕ ਡਰ ਗਏ। ਪਹਾੜਾਂ ਦੇ ਵਿੱਚ ਭਾਰੀ ਬਹਾਵ ਦੇ ਕਾਰਨ ਗਿਰਦੇ ਹੋਏ ਪਾਣੀ ਦੀ ਬਹਾਵ ਨੂੰ ਦੇਖ ਕੇ ਪਰਯਟਕ ਸਹਿਮੇ ਹੋਏ ਨਜ਼ਰ ਆਏ। ਪਾਣੀ ਦੀ ਤੇਜ਼ ਧਾਰ ਦੇ ਨਾਲ ਮਲਬਾ ਤੇ ਪੱਥਰ ਝਰਨੇ ਤੋਂ ਡਿੱਗ ਰਹੇ ਸਨ, ਜਿਹੜੇ ਕਿ ਝੀਲਾਂ ਦੇ ਵਿੱਚ ਸਮਾ ਰਹੇ ਹਨ। ਮੌਸਮ ਵਿਭਾਗ ਨੇ ਅੱਠ ਮਈ ਤੱਕ ਰਾਜ ਦੇ ਵਿੱਚ ਮੌਸਮ ਖਰਾਬ ਰਹਿਣ ਦੀ ਚੇਤਾਵਨੀ ਦਿੱਤੀ ਹੈ। ਦੱਸਿਆ ਜਾਂਦਾ ਹੈ ਕਿ ਐਤਵਾਰ ਨੂੰ ਦੁਪਹਿਰ ਤੋਂ ਬਾਅਦ ਕੈਂਪਟੀ ਫਾਲ ਦੇ ਵਿੱਚ ਜ਼ੋਰਦਾਰ ਬਾਰਿਸ਼ ਹੋਈ ਹੈ, ਜਿਸ ਨੇ ਕਿ ਤਿੰਨ ਵਜੇ ਦੇ ਨਾਲ ਨਾਲ ਅ, ਕੈਂਪਟੀ ਫਾਲ ਦੇ ਵਿੱਚ ਉਫਾਨ ਆ ਗਿਆ। ਉਸ ਤੋਂ ਬਾਅਦ ਝਰਨੇ ਦੇ ਪਾਣੀ ਨੇ ਰੌਦਰ ਰੂਪ ਲੈ ਲਿਆ। ਬੜਾ ਹੀ ਭਿਆਨਕ ਮੰਜ਼ਰ ਜਿਹੜਾ ਹੈ ਪੈਦਾ ਹੋ ਗਿਆ ਸੀ। ਤੇਜ਼ ਧਾਰ ਦੇ ਨਾਲ ਭਾਰੀ ਮਾਤਰਾ ਦੇ ਵਿੱਚ ਪਹਾੜਾਂ ਦਾ ਮਲਬਾ ਜਿਹੜਾ ਕਿ ਝੀਲਾਂ ਤੋਂ ਥੱਲੇ ਡਿੱਗਣ ਲੱਗਾ। ਹਾਲਾਤ ਇੰਨੇ ਗੰਭੀਰ ਹੋ ਗਏ ਕਿ ਪੁਲਿਸ ਪ੍ਰਸ਼ਾਸਨ ਨੇ ਪਰਯਟਕਾਂ ਨੂੰ ਕੈਂਪਟੀ ਫਾਲ ਜਾਣ ਤੋਂ ਰੋਕ ਦਿੱਤਾ ਹੈ। ਗਨੀਮਤ ਹੈ ਕਿ ਕਿਸੇ ਵੱਡੇ ਨੁਕਸਾਨ ਦੀ ਹਾਲੇ ਤੱਕ ਸੂਚਨਾ ਨਹੀਂ ਮਿਲੀ ਹੈ। ਮੌਸਮ ਵਿਭਾਗ ਦੀ ਮੰਨੀਏ ਤਾਂ ਉੱਤਰਾਖੰਡ ਦੇ ਵਿੱਚ ਅੱਠ ਮਈ ਤੱਕ ਮੌਸਮ ਇਦਾਂ ਹੀ ਖਰਾਬ ਰਹੇਗਾ। ਉੱਥੇ ਹੀ ਹਰਿਦੁਆਰ ਦੇ ਆਸ-ਪਾਸ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਬਿਜਲੀ ਚਮਕ ਸਕਦੀ ਹੈ ਤੇ ਬੌਛਾਰਾਂ ਪੈ ਸਕਦੀਆਂ। ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਆਈਐਮਡੀ ਨੇ ਪੰਜ ਮਈ ਨੂੰ ਉੱਤਰਕਾਸ਼ੀ, ਚਮੋਲੀ, ਰੁਦਰਪ੍ਰਯਾਗ, ਟਿਹਰੀ, ਦੇਹਰਾਦੂਨ, ਗੜਵਾਲ, ਚਿੱਤੌੜਗੜ੍ਹ, ਬਾਗੇਸ਼ਵਰ ਆਦਿ ਥਾਵਾਂ ਤੋਂ ਯੈਲੋ ਅਲਰਟ ਦਾ ਜ਼ਿਕਰ ਕਰ ਦਿੱਤਾ ਹੈ ਤੇ ਪਰਯਟਕਾਂ ਨੂੰ ਸੁਰੱਖਿਅਤ ਥਾਵਾਂ ਤੇ ਰਹਿਣ ਦੀ ਅਪੀਲ ਕੀਤੀ ਹੈ। ਸੋ ਹੁਣ ਜੇ ਤੁਸੀਂ ਵੀ ਪਹਾੜਾਂ ਵੱਲ, ਮਸੂਰੀ ਵੱਲ ਨੂੰ ਜਾਣ ਦਾ ਪ੍ਰੋਗਰਾਮ ਬਣਾਇਆ ਹੈ ਤੇ ਕੁਝ ਦਿਨਾਂ ਦੇ ਲਈ ਠਹਿਰ ਜਾਓ, ਕਿਤੇ ਇਹ ਭਿਆਨਕ ਮੰਜ਼ਰ ਦੇਖਣ ਨੂੰ ਨਾ ਮਿਲ ਜੇ ਤੁਹਾਨੂੰ।